ਕੀ ਹੋ ਗਿਆ ਕਿ ਤੁਹਾਨੂੰ ਇਕੱਠ ਕਰਨਾ ਪਿਆ, ਇੱਦਾਂ ਬੈਠਣਾ ਪਿਆ ਇੰਨੀ ਭਰੀ ਗਰਮੀ ਦੇ ਵਿੱਚ?
18 ਸਾਲ ਹੋ ਗਏ, ਸਾਡੇ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ ਔਰ ਨਾ ਸਾਨੂੰ ਕੋਈ ਡਿਵੈਲਪਮੈਂਟ ਔਰ ਨਾ ਸਾਨੂੰ ਕੋਈ ਸੁਵਿਧਾ। ਕੰਮ ਇੱਦਾਂ ਚੱਲ ਰਿਹਾ ਜਿੱਦਾਂ ਨਾ ਕੁੱਤਿਆਂ ਵਾਂਗੂ ਕੰਮ ਕਰਦੇ ਸੀ ਸਰ।
ਇੰਨਾ ਕੰਮ ਕਰਦੇ ਹੋ, ਮਿਹਨਤਾਨਾ ਪੂਰਾ ਨਹੀਂ ਮਿਲ ਰਿਹਾ?
ਨਹੀਂ ਮੈਡਮ ਜੀ, ਸਾਨੂੰ ਸੈਲਰੀ ਸਿਰਫ 10,000 ਮਿਲਦੀ ਹੈ ਔਰ ਜਿਹੜਾ ਖਰਚਾ 10,000 ਸਾਡੇ ਬੱਚੇ ਦਾ ਖਰਚਾ, ਸਾਡੇ ਬੱਚੇ ਬਰਾਬਰ ਦੇ ਹੋ ਗਏ। 18 ਸਾਲ ਸਾਨੂੰ ਕੰਮ ਕਰਦੇ ਨੂੰ, ਸਾਡੇ ਬੱਚੇ 22 22 ਸਾਲ ਦੇ ਹੋ ਗਏ ਅੱਜ।
ਮੈਂ ਰੈਂਟ ਤੇ ਰਹਿਣਾ, ਮੇਰਾ 3000 ਰੁਪਿਆ ਰੈਂਟ ਦਾ ਜਾਂਦਾ। ਫਿਰ ਮੈਂ ਬੱਚੇ ਵੀ ਆਪਣੇ ਦੋ ਪੜਾਉਣੇ ਆ, ਤਾਂ ਘਰ ਦਾ ਖਰਚਾ ਵੀ ਕਰਨਾ, ਰਾਸ਼ਨ ਪਾਣੀ, ਸੌ ਕਿਤੇ ਆਉਣਾ ਜਾਣਾ ਹੁੰਦਾ। ਤੁਸੀਂ ਦੱਸੋ, 10,000 'ਚ ਗੁਜ਼ਾਰਾ ਹੁੰਦਾ?
ਹੋਰ ਕਿੰਨੀਆਂ ਕੁ ਮੁਸੀਬਤਾਂ ਜਿਹੜੀਆਂ ਤੁਹਾਨੂੰ ਝੱਲਣੀਆਂ ਪੈ ਰਹੀਆਂ ਵਾ?
ਕੁਛ ਵੀ ਨਹੀਂ ਹੁੰਦਾ ਹੈਗਾ। 10,000 ਮੇਰੇ ਬੰਦੇ ਨੂੰ ਅਟੈਕ ਹੋ ਗਿਆ ਸੀ ਇੱਥੇ ਕੰਮ ਤੇ, ਤਾਂ ਕਿਸੇ ਨੇ ਨਹੀਂ ਸਾਨੂੰ ਪੁੱਛਿਆ, ਕਿਸੇ ਨਾ ਐਮਸੀ ਨੇ ਪੁੱਛਿਆ, ਨਾ ਕਿਸੇ ਹੋਰ ਨੇ ਪੁੱਛਿਆ। ਜੋ ਇਲਾਜ ਕਰਾਇਆ ਸੀ ਆਪਣਾ ਆਪ ਕਰਵਾਇਆ, ਤਾਂ 10,000 ਤਨਖਾਹ ਦੇ ਵਿੱਚੋਂ ਹਰ ਮਹੀਨੇ ਦੀ 10,000 ਉਹਦੀ ਦਵਾਈ ਆਉਂਦੀ।
ਜਦੋਂ ਵੋਟਾਂ ਪੈਂਦੀਆਂ ਵਾ, ਉਦੋਂ ਕੋਈ ਆ ਕੇ ਵਾਅਦੇ ਕਰਕੇ ਜਾਂਦੇ ਆ?
ਉਦੋਂ ਸਭ ਕੁਝ ਵਾਅਦੇ ਕਰਦੇ ਆ। 3 ਸਾਲ, 3 ਸਾਲ ਹੋ ਗਏ ਸਾਨੂੰ ਲੈਟਰਾਂ ਦਿੱਤੀਆਂ ਨੂੰ। ਉਦਾਂ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਐਤਕੀ ਤੁਸੀਂ ਸਾਨੂੰ ਜਿਤਾਵੋ ਤੇ ਅਸੀਂ ਤੁਹਾਡੇ ਪੱਕੇ ਕਰਾਵਾਂਗੇ, 18 18,000 ਰੁਪਏ ਤੁਹਾਡੀ ਤਨਖਾਹ ਕਰਾਂਗੇ। ਅੱਜ ਤੱਕ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਆ ਕੇ।
ਹੁਣ ਕਿੰਨਾ ਕੁ ਮਜਬੂਰ ਹੋਣਾ ਪੈ ਗਿਆ ਕਿ ਅੱਕ ਕੇ ਸ਼ਿਕਾਇਤ ਕਰਨੀ ਪੈ?
ਅਸੀਂ ਫੇਰ ਵੀ ਚਲੋ ਅਸੀਂ ਜ਼ਿਆਦਾ ਨਹੀਂ ਕਹਿਣਾ ਚਾਹੁੰਦੇ। ਚਲੋ ਜੇ ਸਿੱਧੇ ਨਾਲ ਹੀ ਹੋ ਜਵੇ ਇਹ ਕੰਮ ਤੇ ਉਂਗਲੀ ਟੇਢੀ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਤਿੰਨ ਬੰਦੇ ਕਹਿ ਕੌਣ ਰਿਹਾ ਵਾ ਤੇ ਤਿੰਨ ਬੰਦੇ ਇਦਾਂ ਅਗਰ ਤੁਸੀਂ ਭੇਜਦੇ ਵੀ ਹੋ ਤੇ ਇਹਦੇ ਵਿੱਚ ਮੁਸ਼ਕਿਲ ਕੀ ਆ?
ਸਾਨੂੰ ਤਾਂ ਕੋਈ ਮੁਸ਼ਕਲ ਨਹੀਂ, ਇਹਨਾਂ ਨੂੰ ਪਤਾ ਨਹੀਂ ਕੀ ਮੁਸ਼ਕਲ ਆ। ਸਾਨੂੰ ਇਹਨਾਂ ਨੇ ਮਜਬੂਰ ਕੀਤਾ ਅੱਜ ਇੱਥੇ ਬੈਠਣ ਤੇ ਬਸ।
ਕਿਹਨੇ ਮਜਬੂਰ ਕੀਤਾ?
ਪਤਾ ਨਹੀਂ ਜੀ, ਇਹ ਹੁਣ ਸਾਹਮਣੇ ਨਹੀਂ ਆ ਰਿਹਾ ਬੰਦਾ। ਅਸੀਂ ਤਾਂ ਆਪਣੇ ਦਫ਼ਤਰ ਇਸ ਕਰਕੇ ਇੱਥੇ ਅੱਜ ਹੜਤਾਲ ਤੇ ਬਹਿ ਗਏ ਆ ਵੀ ਸਾਨੂੰ ਦੱਸੋ ਕੀ ਇਹ।
ਸ਼ਹਿਰ ਗੁਰਾਇਆਂ ਦੇ ਵਿੱਚ ਖੜੇ ਆ ਤੇ ਇੱਥੇ ਧਰਨਾ ਜਿਹੜਾ ਹੈ ਸਫਾਈ ਕਰਮਚਾਰੀਆਂ ਦੇ ਦੁਆਰਾ ਲਗਾਇਆ ਗਿਆ ਹੈ, ਕਿਉਂਕਿ ਜਿਹੜੇ ਲੋਕ ਹਮੇਸ਼ਾ ਸਾਨੂੰ ਤੰਦਰੁਸਤ ਰੱਖਣ ਦੇ ਵਿੱਚ ਆਪਣਾ ਪੂਰਾ ਸਾਥ ਦਿੰਦੇ ਆ, ਸਾਨੂੰ ਹਰ ਬਿਮਾਰੀ ਤੋਂ ਦੂਰ ਕਰਨ ਦੇ ਲਈ ਸਫਾਈ ਦਾ ਪੂਰਾ ਪ੍ਰਬੰਧ ਕਰਦੇ ਆ, ਅੱਜ ਉਹਨਾਂ ਦੀਆਂ ਮੰਗਾਂ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਅੱਜ ਸੜਕ ਦੇ ਕਿਨਾਰੇ ਇਹ ਧਰਨਾ ਲਗਾਉਣ ਦੇ ਲਈ ਮਜਬੂਰ ਹੋ ਗਿਆ। ਗੱਲ ਕਰਾਂਗੇ, ਕੀ ਹੋ ਗਿਆ ਕਿ ਤੁਹਾਨੂੰ ਇਕੱਠ ਕਰਨਾ ਪਿਆ, ਇੱਦਾਂ ਬੈਠਣਾ ਪਿਆ ਇੰਨੀ ਭਰੀ ਗਰਮੀ ਦੇ ਵਿੱਚ?
ਮੈਡਮ, ਮੈਂ ਸਫਾਈ ਯੂਨੀਅਨ ਚੇਅਰਮੈਨ ਰਜੇਸ਼ ਕੁਮਾਰ ਰਿੰਕੂ। ਸਭ ਤੋਂ ਪਹਿਲਾਂ ਮੈਂ ਆਪਣੇ ਪ੍ਰੈਸ ਮੀਡੀਆ ਦਾ ਧੰਨਵਾਦ ਕਰਦਾ ਹਾਂ ਔਰ ਜੀ ਆਇਆਂ ਨੂੰ welcome. ਔਰ ਦੂਸਰੇ ਨੰਬਰ ਤੇ ਸਾਨੂੰ ਜਿਹੜੀ ਪ੍ਰੋਬਲਮ ਹੈਗੀ ਮੈਡਮ, 18 ਸਾਲ ਹੋ ਗਏ, ਸਾਡੇ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ ਔਰ ਨਾ ਸਾਨੂੰ ਕੋਈ ਡਿਵੈਲਪਮੈਂਟ ਔਰ ਨਾ ਸਾਨੂੰ ਕੋਈ ਸੁਵਿਧਾ। ਉਹ ਕੰਮ ਇੱਦਾਂ ਚੱਲ ਰਿਹਾ ਜਿੱਦਾਂ ਨਾ ਕੁੱਤਿਆਂ ਵਾਂਗੂ ਕੰਮ ਕਰਦੇ ਸੀ ਸਰ ਹਰ ਟਾਈਮ। ਔਰ ਲੋਕਡਾਊਨ ਵਿੱਚ ਅਸੀਂ ਮੇਨ ਹੀਰੋ ਵਾਂਗੂ ਅਸੀਂ, ਸਾਡਾ ਪਰਿਵਾਰ ਸਾਰਾ ਹੀ ਮੇਨ ਹੀਰੋ ਵਾਂਗੂ ਸਾਡੇ ਕੰਮ ਕਰ ਰਿਹਾ। ਔਰ ਸਭ ਤੋਂ ਵੱਡੀ ਗੱਲ, ਜੋ ਅਸੀਂ ਕੰਮ ਕਰਦੇ ਹਾਂ ਜਾਂ ਸਾਡੇ ਜਿੱਦਾਂ ਅਸੀਂ ਕੰਮ ਕਰਦੇ ਹਾਂ, ਜੇ ਪਬਲਿਕ ਹੋਰ ਕਰਕੇ ਦਿਖਾਵੇ ਮੈਡਮ, ਮੈਂ ਉਹਨਾਂ ਦੇ ਸਿਰ ਤੇ ਤਾਜ ਰੱਖੂੰਗਾ।
ਤੁਸੀਂ ਇੰਨਾ ਕੰਮ ਕਰਦੇ ਹੋ, ਮਿਹਨਤਾਨਾ ਪੂਰਾ ਨਹੀਂ ਮਿਲ ਰਿਹਾ?
ਨਹੀਂ ਮੈਡਮ ਜੀ, ਸਾਨੂੰ ਸੈਲਰੀ ਸਿਰਫ 10,000 ਮਿਲਦੀ ਹੈ ਔਰ ਜਿਹਨਾਂ ਵਿੱਚ ਖਰਚਾ 10,000 ਸਾਡੇ ਬੱਚੇ ਦਾ ਖਰਚਾ, ਸਾਡੇ ਬੱਚੇ ਬਰਾਬਰ ਦੇ ਹੋ ਗਏ। 18 ਸਾਲ ਸਾਨੂੰ ਕੰਮ ਕਰਦੇ ਨੂੰ, ਸਾਡੇ ਬੱਚੇ 22 22 ਸਾਲ ਦੇ ਹੋ ਗਏ ਅੱਜ। ਕੋਈ ਯੂਨੀਵਰਸਿਟੀ ਲੱਗਾ ਹੈ, ਚਲੋ ਪਰਮਾਤਮਾ ਦੀ ਕਿਰਪਾ ਨਾਲ ਚਲੋ ਅਸੀਂ ਗੁਰਾਇਆ ਸ਼ਹਿਰ ਦਾ ਬਹੁਤ ਵਧੀਆ ਸਾਡਾ ਸ਼ਹਿਰ ਆ। ਅਸੀਂ ਆਪਣੇ ਸ਼ਹਿਰ ਨੂੰ ਡਿਵੈਲਪਮੈਂਟ ਕਰਦੇ ਹਾਂ, ਬਹੁਤ ਵਧੀਆ ਸਾਡਾ ਸ਼ਹਿਰ ਆ। ਇਹ ਗੁਰਾਇਆ ਦੀ ਨਗਰੀ ਰਿਸ਼ੀਮਾਰੀ ਨਗਰੀ ਆ।
ਸਭ ਤੋਂ ਪਹਿਲਾਂ ਅਸੀਂ ਨਗਰੀ ਨੂੰ ਸਲਾਮ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਇਸਨੇ ਆਪਣੇ ਰਿਸ਼ੀ ਮਹਾਰਾਜ ਨੂੰ ਔਰ ਪੂਰੀ ਲੇਬਰ ਵੱਲੋਂ ਸ਼ੁਕਰਾਨਾ। ਔਰ ਦੂਸਰੇ ਨੰਬਰ ਤੇ ਮੈਡਮ ਜੀ, ਜਿਹੜੀ ਸਾਨੂੰ ਤੰਗੀਆਂ ਆ ਰਹੀਆਂ, ਸਾਨੂੰ ਪਰੇਸ਼ਾਨੀ ਕਰਕੇ ਅਸੀਂ ਅੱਜ ਬੈਠੇ ਹਾਂ, ਨਹੀਂ ਤਾਂ ਅੱਜ ਤੱਕ ਅਸੀਂ ਕਦੀ ਵੀ ਇਸ ਮੈਡਮ ਕਦੀ ਉੱਪਰ ਤੱਕ ਗਏ ਨਹੀਂ, ਨਾ ਅਸੀਂ ਕਦੀ ਗਵਰਨਮੈਂਟ ਨੂੰ ਦੱਸਿਆ ਕਦੀ ਨਾ ਕਿਸੇ। ਜਿੱਦਾਂ ਕੰਮ ਚੱਲੀ ਗਿਆ ਚੱਲੀ ਜਾਂਦਾ। ਕੋਈ ਸ਼ਹਿਰ ਛੋਟਾ ਆ, ਉਹ ਸਾਡੇ ਸ਼ਹਿਰ ਨਾਲ ਪਿਆਰ ਬਹੁਤ ਵਧੀਆ।
ਐਨੇ ਸਾਲ ਹੋ ਗਏ, ਕਦੇ ਸ਼ਿਕਾਇਤ ਨਹੀਂ ਕੀਤੀ ਸੀ, ਹੁਣ ਕਿੰਨਾ ਕੁ ਮਜਬੂਰ ਹੋਣਾ ਪੈ ਗਿਆ ਕਿ ਅੱਕ ਕੇ ਸ਼ਿਕਾਇਤ ਕਰਨੀ ਪੈ ਗਈ?
ਅੱਕ ਕੇ, ਅੱਕ ਕੇ ਜੀ। ਅਸੀਂ ਫੇਰ ਵੀ ਚਲੋ ਅਸੀਂ ਜ਼ਿਆਦਾ ਨਹੀਂ ਕਹਿਣਾ ਚਾਹੁੰਦੇ, ਚਲੋ ਜੇ ਸਿੱਧੇ ਨਾਲ ਹੀ ਹੋ ਜਾਵੇ ਇਹ ਕੰਮ ਤੇ ਉਂਗਲੀ ਟੇਢੀ ਕਰਨ ਦੀ ਲੋੜ ਹੀ ਨਹੀਂ ਪੈਂਦੀ। ਅਸੀਂ ਕਹਿੰਦੇ ਪਿਆਰ ਨਾਲ ਹੀ ਸਾਰਾ ਕੁਝ ਹੋ ਜਾਵੇ। ਪਰ ਚਲੋ ਫੇਰ ਵੀ ਇਹਨਾਂ ਦੀ ਬਾਕੀ ਸੋਚ ਆ ਆਪਣੀ। ਅਸੀਂ ਕਹਿੰਦੇ ਚਲੋ ਹਜੇ ਵੀ ਮੌਕਾ ਹੈਗਾ ਆ, ਬਾਕੀ ਹਜੇ ਕੋਈ ਇਦਾਂ ਦਾ ਸਟੈਪ ਅਸੀਂ ਨਹੀਂ ਚੱਕਿਆ ਹਜੇ, ਪਰ ਜੇ ਸਾਨੂੰ ਇਹ ਮਜਬੂਰ ਕਰਨਗੇ ਤੇ ਚਲੋ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਸਾਡੀ ਲੇਬਰ ਬਹੁਤ ਇਸ ਵੇਲੇ ਤੰਗ ਬੈਠੀ ਆ।
ਨਹੀਂ, ਹੁਣ ਤੁਹਾਡੀ ਮੇਨ ਸ਼ਿਕਾਇਤ ਇਹ ਆ ਕਿ ਸਾਡੀਆਂ ਸੈਲਰੀਆਂ ਘੱਟ ਆ ਜਾਂ ਕੋਈ ਹੋਰ ਮੰਗ ਵੀ ਆ?
ਹੋਰ ਵੀ ਕਈ ਮੰਗਾਂ ਆ ਸਾਡੀਆਂ, ਜਿੱਦਾਂ ਮਤਲਬ ਸਾਨੂੰ ਕੰਪੈਲ ਕੀਤਾ ਜਾਂਦਾ ਹੈ ਵੀ ਮਤਲਬ ਮੱਲਿਆਂ 'ਚ ਜਾਂ ਇਦਾਂ ਸਾਨੂੰ ਤਿੰਨ ਤਿੰਨ ਬੰਦੇ ਦਿਓ ਜਾਂ ਆਹ ਗੱਲ ਕਰੋ, ਉਹ ਤੇ ਸਾਨੂੰ ਮਜਬੂਰ ਹੈ। ਸ਼ਹਿਰ ਦਾ ਕੰਮ ਤਾਂ ਪਹਿਲੇ ਵਧੀਆ ਚੱਲ ਰਿਹਾ, ਜਿੱਥੇ ਸਾਨੂੰ ਕੋਈ 10 ਨੂੰ ਕਹਿੰਦੇ ਸੀ 10 ਬੰਦੇ ਪਹੁੰਚ ਜਾਈਦਾ, 15 ਤੇ ਪੂਰੀ ਟੀਮ ਹੀ ਪਹੁੰਚ ਜਾਈਦੀ ਆ। ਕੋਈ ਸਾਂਝਾ ਕੰਮ ਹੁੰਦਾ, ਕੋਈ ਦੁੱਖ ਸੁੱਖ ਦਾ ਆ, ਕੋਈ ਹੋਰ ਸ਼ਹਿਰ ਦਾ, ਕੋਈ ਸੀਵਰ ਦਾ, ਕੋਈ ਛੱਪੜ ਦਾ, ਉੱਥੇ ਪੂਰੀ ਟੀਮ ਹੀ ਜਾਂਦੀ, 20 20 25 ਬੰਦੇ।
ਅੱਛਾ, ਇਹ ਤਿੰਨ ਬੰਦੇ ਕਹਿ ਕੌਣ ਰਿਹਾ ਵਾ ਤੇ ਤਿੰਨ ਬੰਦੇ ਇਦਾਂ ਅਗਰ ਤੁਸੀਂ ਭੇਜਦੇ ਵੀ ਹੋ ਤੇ ਇਹਦੇ ਵਿੱਚ ਮੁਸ਼ਕਿਲ ਕੀ ਆ?
ਸਾਨੂੰ ਤਾਂ ਕੋਈ ਮੁਸ਼ਕਲ ਨਹੀਂ, ਇਹਨਾਂ ਨੂੰ ਪਤਾ ਨਹੀਂ ਕੀ ਮੁਸ਼ਕਲ ਆ, ਸਾਨੂੰ ਇਹਨਾਂ ਨੇ ਮਜਬੂਰ ਕੀਤਾ ਅੱਜ ਇੱਥੇ ਬੈਠਣ ਦੇ ਬਸ।
ਕਿਹਨੇ ਮਜਬੂਰ ਕੀਤਾ?
ਪਤਾ ਨਹੀਂ ਜੀ, ਇਹ ਹੁਣ ਸਾਹਮਣੇ ਨਹੀਂ ਆ ਰਿਹਾ ਬੰਦਾ। ਅਸੀਂ ਤਾਂ ਆਪਣੇ ਦਫ਼ਤਰ ਇਸ ਕਰਕੇ ਇੱਥੇ ਅੱਜ ਹੜਤਾਲ ਤੇ ਬਹਿ ਗਏ ਆ ਵੀ ਸਾਨੂੰ ਦੱਸੋ ਕੀ ਇਹ।
ਤੁਹਾਡਾ ਕੋਈ ਲੀਡਰ ਜਾਂ ਕੋਈ ਪ੍ਰਧਾਨ ਹੈ ਜਿਹਦੇ ਤੱਕ ਤੁਸੀਂ ਸਮੱਸਿਆ ਆਪਣੀ ਰੱਖੀ?
ਹਾਂਜੀ, ਸਾਡੇ ਪ੍ਰਧਾਨ ਜੀ ਹੈਗੇ ਆ, ਆਣ ਗਏ ਥੋੜੇ, ਗਏ ਆ ਬਾਜ਼ਾਰ, ਆ ਜਾਣ ਉਹਨਾਂ ਨੇ।
ਅੱਛਾ, ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਇੰਨੀ ਮੁਸ਼ਕਲ ਆਉਂਦੀ ਆ ਕਿ ਗੁਜ਼ਾਰਾ ਘਰ ਦੇ ਵਿੱਚ ਨਹੀਂ ਹੁੰਦਾ?
ਦੱਸੋ ਭਾਜੀ।
ਦੱਸੋ।
ਨਾ ਨਾ, ਮੈਂ ਨਹੀਂ ਬੋਲਣਾ।
ਮੈਂ ਠੀਕ ਨਹੀਂ।
ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਇੰਨੀ ਮੁਸ਼ਕਲ ਆ ਰਹੀ ਆ ਕਿ ਜੋ ਸਰਕਾਰ ਭੱਤੇ ਦਿੰਦੀ ਆ, ਤਨਖਾਹਾਂ ਦਿੰਦੀ ਆ, ਉਹਦੇ ਵਿੱਚ ਕੋਈ ਗੁਜ਼ਾਰਾ ਨਹੀਂ ਹੋ ਰਿਹਾ?
ਨਹੀਂ ਮੈਡਮ ਜੀ, ਨਹੀਂ ਗੁਜ਼ਾਰਾ ਹੁੰਦਾ। ਹੁਣ ਦੇਖੋ ਜੀ, ਮੈਂ ਰੈਂਟ ਤੇ ਰਹਿਣਾ, ਮੇਰਾ 3000 ਰੁਪਿਆ ਰੈਂਟ ਦਾ ਜਾਂਦਾ, ਫਿਰ ਮੈਂ ਬੱਚੇ ਵੀ ਆਪਣੇ ਦੋ ਪੜਾਉਣੇ ਆ, ਘਰ ਦਾ ਖਰਚਾ ਵੀ ਕਰਨਾ, ਰਾਸ਼ਨ ਪਾਣੀ, 100 ਕਿਤੇ ਆਉਣਾ ਜਾਣਾ ਹੁੰਦਾ। ਤੁਸੀਂ ਦੱਸੋ 10,000 ਚ ਗੁਜ਼ਾਰਾ ਹੁੰਦਾ? ਨਹੀਂ ਹੁੰਦਾ ਗੁਜ਼ਾਰਾ ਜੀ। ਇਸ ਕਰਕੇ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਸਾਡੀ ਥੋੜੀ ਜਿਹੀ ਸੈਲਰੀ 'ਚ ਵੀ ਵਾਧਾ ਕੀਤਾ ਜਾਵੇ ਤੇ ਜਾਂ ਸਾਨੂੰ ਪੱਕੇ ਕੀਤਾ ਜਾਵੇ।
ਪੱਕੇ ਕੀਤਾ ਜਾਵੇ।
ਹਾਂਜੀ, ਜ਼ਿਆਦਾਤਰ ਇਹੀ ਆ ਵੀ ਸਾਨੂੰ ਪੱਕੇ ਕੀਤਾ ਜਾਵੇ ਜੀ।
ਮੈਂ ਅਪਾਹਿਜ ਹਾਂ ਜੀ, ਮੇਰਾ ਪੈਰ ਖਰਾਬ ਹੈ ਜੀ।
ਅੱਛਾ।
ਡੋਰ ਟੂ ਡੋਰ ਤੋਂ ਮੈਂ ਕੂੜੇ ਪਾਉਂਦਾ, ਮੈਂ ਕਲੈਕਟ ਕਰਦਾ ਡੋਰ ਟੂ ਕੂੜਾ। ਮੇਰਾ ਕਾਰਡ ਵੀ ਬਣਿਆ, ਫਿਰ ਮੇਰੀ ਸੈਲਰੀ ਵੀ ਬਹੁਤ ਘੱਟ ਮਿਲ ਰਹੀ ਹੈ ਜੀ।
ਮਤਲਬ ਸਾਰਾ ਦਿਨ ਕੂੜੇ ਦੇ ਵਿੱਚ, ਗੰਦ ਦੇ ਵਿੱਚ ਲੱਗੇ ਰਹਿੰਦੇ ਹੋ, ਫਿਰ ਵੀ ਕੋਈ ਸਾਥ ਨਹੀਂ?
ਨਹੀਂ ਨਹੀਂ ਜੀ, ਆਹ ਕਾਰਡ ਵੀ ਬਣਿਆ ਜੀ। ਆਹ ਕਾਰਡ ਦੇਖੋ, ਕਾਰਡ ਮੇਰਾ ਬਣਿਆ ਹੈ, ਪੈਰ ਦਾ ਖਰਾਬ ਦਾ। ਮੈਨੂੰ ਨਾ ਮੈਨੂੰ ਕੋਈ ਜਿਹੜੀ ਬੈਂਕ 'ਚ ਵੀ ਜਿਹੜਾ ਕਾਰਡ ਦੇ ਪੈਸੇ ਆਉਂਦੇ, ਉਹ ਵੀ ਨਹੀਂ ਮਿਲੇ ਮੈਨੂੰ। ਹਾਂਜੀ, 3 ਸਾਲ ਹੋ ਗਏ ਕਾਰਡ ਬਣੇ ਨੂੰ, ਮੇਰੇ ਪੈਸੇ ਵੀ ਨਹੀਂ ਮਿਲ ਰਹੇ ਮੈਨੂੰ। ਹਾਂਜੀ।
ਹੋਰ ਕਿੰਨੀਆਂ ਕੁ ਮੁਸੀਬਤਾਂ ਜਿਹੜੀਆਂ ਤੁਹਾਨੂੰ ਝੱਲਣੀਆਂ ਪੈ ਰਹੀਆਂ ਵਾ?
ਹਾਂਜੀ।
ਮੁਸੀਬਤਾਂ ਤਾਂ ਮੈਡਮ ਬਹੁਤ ਆ, ਅਸੀਂ ਹੁਣ ਕਿਹੜੀ ਕਿਹੜੀ ਦੱਸੀਏ ਤੁਹਾਨੂੰ ਹੋਰ।
ਬਹੁਤੇ ਸਾਡੇ ਤਾਂ ਹਾਲਾਤ ਮਾੜੇ ਕੀਤੇ ਗਏ।
ਸਾਨੂੰ ਤਾਂ ਉਦਾਂ ਹੀ ਹੁਣ ਇੰਨਾ ਇੰਨਾ ਕੰਮ ਕਰਦੇ ਕਰਦੇ ਤੇ ਵੀ ਫੇਰ ਵੀ ਮਜਬੂਰ ਕੀਤਾ ਏ ਇਹਨਾਂ ਨੇ
ਹੁਣ ਇੰਨਾ ਮਾੜੇ ਹਾਲਾਤ ਹੋ ਗਏ ਆ, ਅਸੀਂ ਇਸ ਕਰਕੇ
ਕਿੰਨੇ ਸਾਲ ਹੋ ਗਏ ਤੁਹਾਨੂੰ ਕੰਮ ਕਰਦੇ ਨੂੰ?
ਅੱਜ। ਸਾਨੂੰ 15-16 ਸਾਲ ਹੋ ਗਏ ਆ ਕਰਦਿਆਂ ਨੂੰ, ਕਿਸੇ ਨੂੰ 17 ਸਾਲ ਹੋ ਗਏ, ਕਿਸੇ ਨੂੰ 18 ਸਾਲ ਹੋ ਗਏ ਆ ਮਤਲਬ ਕਰਦਿਆਂ ਨੂੰ, ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 12 ਸਾਲ ਹੋ ਗਏ।
ਮਜਬੂਰ ਹੋ ਕੇ ਅਸੀਂ ਬੈਠੇ ਆ।
ਹੁਣ ਕੀ ਕੀ ਪਤਾ ਕਿਹਨੂੰ ਕਿੰਨੇ ਚਿਰ ਹੋਇਆ ਆ, ਪਰ ਅੱਜ ਇਹਨਾਂ ਨੇ ਮਜਬੂਰ ਕੀਤਾ ਕਰਕੇ ਤਾਂ ਅਸੀਂ ਮਤਲਬ ਬੈਠੇ ਆ।
ਇਸ
ਇੰਨੇ
ਬੱਚੇ ਪੜ੍ਹਾਉਣੇ ਔਖੇ ਲੱਗ ਰਹੇ ਆ, ਘਰ ਦਾ ਗੁਜ਼ਾਰਾ।
ਬੱਚੇ ਪੜਾਉਣੇ, ਹਾਂਜੀ, ਕੁਛ ਵੀ ਨਹੀਂ ਹੁੰਦਾ ਹੈਗਾ।
ਕੁਛ ਵੀ ਨਹੀਂ ਹੁੰਦਾ, ਇੰਨੇ ਦੇ ਵਿੱਚ ਕੀ ਹੁੰਦਾ ਵਾ?
10,000 ਮੇਰੇ ਬੰਦੇ ਨੂੰ ਅਟੈਕ ਹੋ ਗਿਆ ਸੀ ਇੱਥੇ ਕੰਮ ਤੇ ਹੀ, ਤਾਂ ਕਿਸੇ ਨੇ ਨਹੀਂ ਸਾਨੂੰ ਪੁੱਛਿਆ, ਕਿਸੇ ਨਾ ਐਮਸੀ ਨੇ ਪੁੱਛਿਆ, ਨਾ ਕਿਸੇ ਹੋਰ ਨੇ ਪੁੱਛਿਆ। ਜੋ ਇਲਾਜ ਕਰਾਇਆ ਸੀ ਆਪਣਾ ਆਪ ਕਰਵਾਇਆ ਆ। ਤਾਂ 10,000 ਤਨਖਾਹ ਦੇ ਵਿੱਚ ਹਰ ਮਹੀਨੇ ਦੀ 10,000 ਉਹਦੀ ਦਵਾਈ ਆਉਂਦੀ ਆ, ਤਾਂ ਅਸੀਂ ਕਿੱਥੋਂ ਗੁਜ਼ਾਰੇ ਕਰਨੇ ਆ?
ਹੁਣ ਤੁਹਾਨੂੰ ਕੰਮ ਕਰਨ ਦੇ ਵਿੱਚ ਕੋਈ ਰੁਕਾਵਟ ਪਾ ਰਿਹਾ ਵਾ, ਕੋਈ ਪ੍ਰੈਸ਼ਰ ਪਾ ਰਿਹਾ ਵਾ?
ਹਾਂਜੀ, ਕੰਮ ਕਰਨ 'ਚ ਬਹੁਤ ਪ੍ਰੈਸ਼ਰ ਆ ਰਿਹਾ ਸੀ ਸਾਨੂੰ, ਅਸੀਂ ਇਸ ਕਰਕੇ ਮਜਬੂਰੀ ਲਈ ਬੈਠੇ। ਸਾਡੀ ਜ਼ਿਆਦਾ ਹੀ ਮਜਬੂਰੀ ਹੋ ਗਈ ਸੀ, ਅਸੀਂ ਹਾਲਾਤ ਮਾੜੇ ਕਰ ਦਿੱਤੇ ਸੀ ਸਾਡੇ ਕਿ ਅਸੀਂ ਮਜਬੂਰ ਹੋ ਗਏ ਬਹਿਣ ਤੇ।
ਸਾਰਾ ਦਿਨ ਤੁਸੀਂ ਸਾਨੂੰ ਤੰਦਰੁਸਤ ਰੱਖਦੇ ਹੋ, ਸਫਾਈ ਕਰਦੇ ਹੋ, ਫਿਰ ਵੀ ਉਹਨਾਂ ਮਿਹਨਤਾਨਾ ਨਹੀਂ ਮਿਲਦਾ।
ਨਹੀਂ ਮਿਲਦਾ। ਹਾਂਜੀ, ਇਸ ਕਰਕੇ
ਮੈਡਮ, ਇਹਨਾਂ ਨੇ ਤਾਂ ਸਾਨੂੰ ਇਦਾਂ ਦਾ ਕਿਹਾ ਨਹੀਂ ਵੀ ਇਹਨਾਂ ਨੂੰ ਗਾਂਹ ਅਸੀਂ ਪੱਕੇ ਕਰਾਈਏ ਜਾਂ ਇਹਨਾਂ ਦੀ ਤਨਖਾਹਾਂ ਵਧਾਈਏ ਜਾਂ ਇਹਨਾਂ ਨੂੰ ਕੋਈ ਨਾ ਕੋਈ ਸਹੂਲਤ ਦੇਈਏ ਜਾਂ ਬੱਚਿਆਂ ਦਾ ਕੁਝ ਸੋਚੀਏ ਇਹਨਾਂ ਦਾ।
ਕੰਮ ਦੇ ਵਿੱਚ ਹੋਰ ਮਜਬੂਰ ਕਰਨ ਲੱਗ ਗਏ।
ਸਾਡਾ ਉਹ ਨਹੀਂ ਕੁਝ ਵੀ ਕੀਤਾ ਹੈਗਾ। ਉਲਟ ਸਾਨੂੰ ਕਹਿੰਦੇ ਆ ਵੀ ਇਹ ਕੰਮ ਨਹੀਂ ਕਰਦੇ ਹੈਗੇ। ਬਾਕੀ ਸਾਰੇ ਸ਼ਹਿਰ ਨੂੰ ਪਤਾ ਹੀ ਆ ਵੀ ਇਹ ਕੰਮ ਕਰਦੇ ਆ। ਜੇ ਅਸੀਂ ਨਹੀਂ ਕੰਮ ਕਰਦੇ ਹੈਗੇ ਤਾਂ ਹੋਰ ਸ਼ਹਿਰ ਦਾ ਕੰਮ ਕਰਦਾ ਕੌਣ ਹੈ ਇੱਥੇ?
ਇਹ ਗੱਲ ਦੱਸਣ ਸਾਨੂੰ।
ਜਦੋਂ ਵੋਟਾਂ ਪੈਂਦੀਆਂ ਵਾ ਉਦੋਂ ਕੋਈ ਆ ਕੇ ਵਾਅਦੇ ਕਰਕੇ ਜਾਂਦੇ ਆ?
ਉਦੋਂ ਸਭ ਕੁਝ ਵਾਅਦੇ ਕਰਦੇ ਆ।
ਵਾਅਦੇ ਬਹੁਤ ਕੀਤੇ ਆ।
3 ਸਾਲ ਹੋ ਗਏ ਸਾਨੂੰ ਲੈਟਰਾਂ ਦਿੱਤੀਆਂ ਨੂੰ। ਉਦਾਂ ਇਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਐਤਕੀ ਤੁਸੀਂ ਸਾਨੂੰ ਜਿਤਾਵੋ ਤੇ ਅਸੀਂ ਤੁਹਾਡੇ ਪੱਕੇ ਕਰਾਵਾਂਗੇ, 18-18 ਹਜ਼ਾਰ ਰੁਪਇਆ ਤੁਹਾਡੀ ਤਨਖਾਹ ਕਰਾਂਗੇ।
18,000 ਦੀ ਆਵਾਜ਼, 18,000 ਚ ਸਾਨੂੰ ਮਿਲਿਆ ਹੀ 10 ਵਾ, 18,000 ਨਹੀਂ ਮਿਲਿਆ।
ਅੱਜ ਤੱਕ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ ਆ ਕੇ।
ਹੁਣ ਐਨੀ ਧੁੱਪ ਪੈ ਰਹੀ ਆ, ਕਿੰਨਾ ਕੁ ਚਿਰ ਫਿਰ ਏਦਾਂ ਬੈਠੇ ਰਹੋਗੇ?
ਜਦੋਂ ਕੋਈ ਨਹੀਂ ਉਹ ਬੰਦਾ ਸਾਡੇ ਸਾਹਮਣੇ ਆ ਕੇ ਗੱਲ ਕਰੇ ਨਾ ਸਾਡੇ ਸਾਹਮਣੇ, ਅਸੀਂ ਵੀ ਆਪਣਾ ਦੱਸਾਂਗੇ ਵੀ ਤੁਸੀਂ ਆਹ ਗੱਲ ਸਾਨੂੰ ਆਹ ਕਹਿੰਦੇ ਆ ਤੇ ਉਹ ਸਾਨੂੰ ਦੱਸੇ ਵੀ ਅਸੀਂ ਆਹ ਕਹਿੰਦੇ ਆ, ਫੇਰ ਵੀ ਤਾਂ ਕਰਾਂਗੇ ਅਸੀਂ।
ਕੋਈ ਗੱਲ ਨਹੀਂ, ਧੁੱਪ 'ਚ ਅਸੀਂ ਅੱਗੇ ਵੀ ਤਾਂ ਮੈਡਮ ਮਰਦੇ ਹੀ ਆ, ਕੰਮ ਵੀ ਕਰਦੇ ਹੀ ਆ ਅਸੀਂ, ਅੱਗੇ ਵੀ ਮਰਦੇ ਹੀ ਆ ਧੁੱਪ 'ਚ। ਹੁਣ ਬਹਿ ਜਾਵਾਂਗੇ ਤਾਂ ਫਿਰ ਕਿਹੜਾ ਜ਼ਿਆਦਾ ਮਰ ਚੱਲੇ ਅਸੀਂ।
ਇਹ ਕੌਣ ਬੰਦਾ ਜਿਹਦੀ ਤੁਸੀਂ ਗੱਲ ਕਰ ਰਹੇ ਹੋ?
ਉਹ ਆ ਜਾਣ ਸਾਹਮਣੇ, ਸਾਹਮਣੇ ਆ ਜਾਵੇ। ਸਟਾਫ ਕਹਿੰਦੇ ਵੀ ਸਾਹਮਣੇ ਆਵੇ ਨਾ, ਉਹ ਆਉਂਦਾ ਨਹੀਂ ਹਲੇ ਤੱਕ।
ਨਹੀਂ, ਉਹ ਤੁਹਾਨੂੰ ਕਹਿ ਕੀ ਰਹੇ ਆ ਏਦਾਂ ਦਾ?
ਕਹਿ ਕੀ ਰਹੇ ਆ, ਕਹਿੰਦਾ ਵੀ ਮੇਰੀ ਵਾਰਡ ਦਾ ਵੀ ਤਿੰਨ ਤਿੰਨ ਬੰਦੇ ਚਾਹੀਦੇ ਆ। ਹੁਣ ਜੇ ਤਿੰਨ ਬੰਦੇ ਉਸ ਬੰਦੇ ਨੂੰ ਦਵਾਂਗੇ ਤਾਂ ਬਾਕੀ ਬੰਦੇ ਵੀ ਕੱਲ ਨੂੰ ਉੱਠ ਕੇ ਕਹਿਣਗੇ ਵੀ ਸਾਨੂੰ ਵੀ ਤਿੰਨ ਬੰਦੇ ਚਾਹੀਦੇ ਆ। ਬਾਕੀ ਹੋਰ ਕੋਈ ਕਹਿੰਦਾ ਨਹੀਂ ਹੈਗਾ, ਇੱਕੋ ਹੀ ਬੰਦਾ ਕਹਿੰਦਾ ਆ ਸਾਨੂੰ। ਉਹੀ ਮਜਬੂਰ ਕਰਦਾ, ਚਾਹੇ ਉਹਦੀ ਵਾਰਡ 'ਚ 10 ਜਣੇ ਚਲੇ ਜਾਣ, 5 ਜਣੇ ਚਲੇ ਜਾਣ, ਕਦੇ ਨਹੀਂ ਉਹਨੇ ਕਿਹਾ ਹੈਗਾ ਵੀ ਹਾਂ ਮੇਰੇ ਇਲਾਕੇ ਦਾ ਕੰਮ ਹੋਇਆ ਜਾਂ ਮਹੱਲੇ ਦਾ ਕੰਮ ਹੋਇਆ ਆ।
ਹੁਣ ਤੁਸੀਂ ਕੁੱਲ ਮਿਲਾ ਕੇ ਬੇਨਤੀ ਕੀ ਕਰ ਰਹੇ ਹੋ?
ਮੈਡਮ ਜੀ, ਸਾਡੀ ਇੱਕ ਰਿਕੁਐਸਟ ਹੀ ਹੈ, ਬੇਨਤੀ ਨਹੀਂ। ਜਿਹੜਾ ਬੰਦਾ ਸਾਨੂੰ ਕਹਿ ਰਿਹਾ ਆ, ਨਾ ਤਾਂ ਉਹ ਇਸ ਟਾਈਮ ਕਾਉਂਸਲਰ ਆ, ਕੋਈ ਕਮੇਟੀ ਭੰਗ ਹੋਈ ਆ, ਠੀਕ ਹੈ ਜੀ, ਨਾ ਤਾਂ ਉਹ ਕਾਉਂਸਲਰ ਆ, ਨਾ ਤਾਂ ਸਾਡੇ ਡੀਸੀ ਲੱਗਾ ਉਹ, ਨਾ ਕੋਈ ਮੁਲਾਜ਼ਮ ਆ, ਠੀਕ ਹੈ ਜੀ, ਨਾ ਕੋਈ ਸ਼ਹਿਰ ਦਾ ਕੋਈ ਲੀਡਰ ਆ ਉਹ।
ਠੀਕ ਹੈ ਜੀ, ਹੋਊਗਾ ਆਪਣੇ ਜਾਂ ਆਪਣੀ ਪਾਰਟੀ ਜੋ ਮਰਜ਼ੀ ਹੋਵੇ, ਸਾਨੂੰ ਪਾਰਟੀ ਨੇ ਕੋਈ ਲੈਣਾ ਨਹੀਂ, ਕਿਉਂਕਿ ਅਸੀਂ ਹਰ ਪਾਰਟੀ ਨੇ ਮੈਡਮ ਕੰਮ ਕਰਨਾ। ਅਸੀਂ ਕਾਂਗਰਸ ਪਾਰਟੀ ਦਾ ਕੰਮ ਵੀ ਕਰਨਾ, ਅਸੀਂ ਆਮ ਪਾਰਟੀ ਦਾ ਕੰਮ ਵੀ ਕਰਨਾ, ਅਸੀਂ ਅਕਾਲੀ ਪਾਰਟੀ ਦਾ ਕੰਮ ਵੀ ਕਰਨਾ। ਅਸੀਂ ਹੈਗੇ ਸਫਾਈ ਸੇਵਕ ਔਰ ਮਜ਼ਦੂਰ ਯੂਨੀਅਨ, ਠੀਕ ਹੈ ਜੀ। ਅਸੀਂ ਹਰ ਪਾਰਟੀ ਦਾ ਕੰਮ ਕਰਨਾ, ਸਾਨੂੰ ਸਾਰੀ ਪਾਰਟੀ ਕੋਈ ਨਹੀਂ ਮੈਡਮ ਜੀ।
ਮਤਲਬ ਗਰੀਬ ਸਮਝ ਕੇ ਕੋਈ ਵੀ ਧੱਕਾ ਕਰ ਰਿਹਾ ਸਾਡੇ ਨਾਲ?
ਮੈਡਮ ਜੀ, ਧੱਕਾ ਹੋਇਆ ਤਾਂ ਹੀ ਬੈਠੇ ਅਸੀਂ, ਤਾਂ ਹੀ ਤਾਂ ਬੈਠੇ ਆ। ਕੋਈ ਬਰਦਾਸ਼ਤ ਨਹੀਂ ਹੁੰਦਾ ਨਾ, ਕੋਈ ਹੱਦ ਵੀ ਹੱਦ ਹੀ ਹੁੰਦੀ ਹੈ। ਕਿੰਨਾ ਬਰਦਾਸ਼ਤ ਕਰੀ ਜਾਵਾਂਗੇ? 40 ਬੰਦੇ ਕੰਮ ਕਰਦੇ ਮੈਡਮ। ਜਦ ਦੀ ਕਮੇਟੀ ਬਣੀ ਆ, ਉਹਦੇ ਵਿੱਚ 40 ਮੁਲਾਜ਼ਮ ਸੀ, ਹੁਣ ਵੀ 40 ਮੁਲਾਜ਼ਮ ਆ। ਮੈਡਮ ਜੀ, ਸ਼ਹਿਰ ਵੱਧ ਗਿਆ ਆ, ਬੰਦੇ ਵਧਾਉਂਦੇ ਨਹੀਂ, ਸੈਲਰੀ ਓਨੀ ਆ। ਠੀਕ ਹੈ ਜੀ, ਹੁਣ ਤੁਸੀਂ ਦੱਸੋ ਮੈਨੂੰ, ਕੋਈ ਇਹਦਾ ਹੱਲ ਹੈਗਾ?
ਸੋ ਬਿਲਕੁਲ ਆਪਣੇ ਹੱਲ ਦੀ ਉਡੀਕ ਕਰਨ ਦੇ ਲਈ ਇਹ ਗਰੀਬ ਮਜ਼ਦੂਰ ਜਿਹੜੇ ਨੇ ਇਕੱਠੇ ਹੋ ਗਏ ਨੇ। ਹਮੇਸ਼ਾ ਅਸੀਂ ਦੇਖਦੇ ਹਾਂ, ਕਦੇ ਕੋਈ ਧਰਨਾ ਵਰਗ ਲਗਾਉਂਦਾ ਹੈ, ਕਦੇ ਕੋਈ ਲਗਾਉਂਦਾ ਹੈ। ਆਪਣੀਆਂ ਮੰਗਾਂ ਦੇ ਲਈ ਇਹ ਲੋਕ ਮਜਬੂਰ ਹੋ ਜਾਂਦੇ ਆ। ਪਰ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਜਿਹੜਾ ਧੱਕਾ ਕੀਤਾ ਜਾ ਰਿਹਾ, ਇਸ ਕਰਕੇ ਅਸੀਂ ਧੁੱਪੇ ਬੈਠਣ ਦੇ ਲਈ ਮਜਬੂਰ ਹਾਂ। ਸਾਡੀ ਕੋਈ ਮੰਗ ਨਹੀਂ ਸੁਣੀ ਜਾ ਰਹੀ, ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਸਾਡੀਆਂ ਤਨਖਾਹਾਂ ਨਹੀਂ ਵਧਾਈਆਂ ਜਾ ਰਹੀਆਂ, ਸਾਡੇ ਤੇ ਜਿਹੜਾ ਜ਼ੋਰ ਜ਼ਬਰਦਸਤੀ ਜਿਹੜੀ ਕੀਤੀ ਜਾ ਰਹੀ ਹੈ। ਸੋ ਤੁਸੀਂ ਇਸ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰੋ, ਇਹਨਾਂ ਦੀ ਕੋਈ ਮਦਦ ਹੋਵੇ, ਇਹਨਾਂ ਦੀ ਕੋਈ ਸੁਣਵਾਈ ਹੋਵੇ। ਸਰਕਾਰਾਂ ਤੱਕ ਇਹ ਵੀਡੀਓ, ਇਹਨਾਂ ਦੀਆਂ ਮੰਗਾਂ ਪਹੁੰਚਣੀਆਂ ਚਾਹੀਦੀਆਂ ਨੇ, ਤਾਂ ਜੋ ਜਿਹੜੇ ਲੋਕ ਸਾਨੂੰ ਤੰਦਰੁਸਤ ਰੱਖਦੇ ਨੇ, ਅਸੀਂ ਵੀ ਉਹਨਾਂ ਦੇ ਲਈ ਆਪਣਾ ਬਣਦਾ ਫਰਜ਼ ਜਿਹੜਾ ਜ਼ਰੂਰ ਨਿਭਾਈਏ।